ਜਿੰਨੇ ਵੀ ਹੋਟਲ ਸਾਡੇ ਏਰੀਆ ਵਿੱਚ ਆਉਂਦੇ ਨੇ, ਉਹਨਾਂ ਦੇ ਨਾਲ ਅਸੀਂ ਕੱਲ੍ਹ ਇੱਕ ਮੀਟਿੰਗ ਵੀ ਕੀਤੀ ਸੀ। ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਸ਼ਹਿਰ ਵਿੱਚ ਨਾ ਵਾਪਰ ਸਕੇ, ਇਲੀਗਲ ਐਕਟੀਵਿਟੀਜ਼ ਜਿਹੜੀਆਂ ਹੋਟਲਸ ਦੇ ਵਿੱਚ ਹੋ ਰਹੀਆਂ ਨੇ, ਜਿਵੇਂ ਇਮੋਰਲ ਐਕਟੀਵਿਟੀਜ਼, ਗੈਂਬਲਿੰਗ, ਦੜਾ ਸੱਟਾ, ਉਹਨਾਂ ਨੂੰ ਬੰਦ ਕੀਤਾ ਜਾ ਸਕੇ। ਪਰਸੋਂ ਵੀ ਅਸੀਂ ਸੈਂਤੀ ਹੋਟਲਸ ਦੀ ਚੈਕਿੰਗ ਕੀਤੀ ਸੀ। ਕੱਲ੍ਹ ਰਾਤ ਅਸੀਂ ਤੇਤੀ ਹੋਟਲਸ ਦੀ ਜਿਹੜੀ ਆ ਚੈਕਿੰਗ ਕੀਤੀ ਹੈ। ਸੋ ਚੈਕਿੰਗ ਦੌਰਾਨ ਕੱਲ੍ਹ ਸਾਨੂੰ ਤਿੰਨ ਹੋਟਲਸ ਅਜਿਹੇ ਮਿਲੇ ਨੇ ਜਿਹੜੇ ਕਿ ਟੂਰਿਸਟ ਦਾ ਜਿਹੜਾ ਰਿਕਾਰਡ ਜਿਹੜਾ ਨਹੀਂ ਸੀ ਮੇਨਟੇਨ ਕਰ ਰਹੇ, ਜਿਨ੍ਹਾਂ ਦੇ ਉੱਪਰ ਦੋ ਸੌ ਤੇਈ ਬੀ ਐਨ ਐਸ ਤਹਿਤ ਮੁਕੱਦਮਾ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਹੈ। ਤੇ ਹੋਟਲਸ ਵਾਲਿਆਂ ਨੂੰ ਦੁਬਾਰਾ ਅਸੀਂ ਅਪੀਲ ਕਰਦੇ ਹਾਂ ਕਿ ਬਿਲਕੁਲ ਜਿਹੜਾ ਪ੍ਰੋਪਰ ਰਿਕਾਰਡ ਜਿਹੜਾ ਟੂਰਿਸਟ ਦਾ ਮੇਨਟੇਨ ਕੀਤਾ ਜਾਵੇ, ਤਾਂ ਕਿ ਕੋਈ ਵੀ ਜਿਹੜੀ ਅਣਸੁਖਾਵੀਂ ਘਟਨਾ ਜਿਹੜੀ ਆ ਇਸ ਤਿਉਹਾਰਾਂ ਦੇ ਸੀਜ਼ਨ ਦੌਰਾਨ ਜਿਹੜੀ ਸ਼ਹਿਰ ਵਿੱਚ ਨਾ ਵਾਪਰ ਸਕੇ। ਤਿਉਹਾਰਾਂ ਦੇ ਸੀਜ਼ਨ ਨੂੰ ਲੈ ਕੇ Amritsar ਸ਼ਹਿਰ ਦੇ ਵਿੱਚ ਮਾਨਯੋਗ Commissioner of Police Shri Gurpreet Singh Bhullar I P S ਜੀ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿੰਨੇ ਵੀ ਹੋਟਲ ਸਾਡੇ ਏਰੀਆ ਵਿੱਚ ਆਉਂਦੇ ਨੇ, ਉਹਨਾਂ ਦੇ ਨਾਲ ਅਸੀਂ ਕੱਲ੍ਹ ਇੱਕ ਮੀਟਿੰਗ ਵੀ ਕੀਤੀ ਸੀ ਤੇ ਜਿਸ ਦੌਰਾਨ ਸਾਰਿਆਂ ਨੂੰ ਹਦਾਇਤ ਕੀਤੀ ਸੀ ਕਿ ਜਿੰਨੇ ਵੀ ਟੂਰਿਸਟ ਤੁਹਾਡੇ ਕੋਲ ਰਹਿਣ ਵਾਸਤੇ ਆਉਂਦੇ ਨੇ, ਉਹਨਾਂ ਦਾ ਜਿਹੜਾ ਪ੍ਰੋਪਰ ਰਿਕਾਰਡ ਜਿਹੜਾ ਆ, ਵੈਲਿਡ ਆ, ਜਿਹੜਾ ਫੋਟੋ ਵਾਲਾ I D card, ਉਹਨਾਂ ਦਾ ਵੈਲਿਡ ਮੋਬਾਈਲ ਨੰਬਰ ਜਿਹੜਾ ਕਿ ਚੱਲਦਾ ਹੋਵੇ, ਉਹ ਸਾਰਾ ਜਿਹੜਾ ਰਿਕਾਰਡ ਮੇਨਟੇਨ ਕੀਤਾ ਜਾਵੇ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਸ਼ਹਿਰ ਵਿੱਚ ਨਾ ਵਾਪਰ ਸਕੇ। ਇਲੀਗਲ ਐਕਟੀਵਿਟੀਜ਼ ਜਿਹੜੀਆਂ ਹੋਟਲਸ ਦੇ ਵਿੱਚ ਹੋ ਰਹੀਆਂ ਨੇ, ਜਿਵੇਂ ਇਮੋਰਲ ਐਕਟੀਵਿਟੀਜ਼, ਗੈਂਬਲਿੰਗ, ਦੜਾ ਸੱਟਾ, ਉਹਨਾਂ ਨੂੰ ਬੰਦ ਕੀਤਾ ਜਾ ਸਕੇ। ਸੋ ਇਸੇ ਤਹਿਤ ਪਰਸੋਂ ਵੀ ਅਸੀਂ ਸੈਂਤੀ ਹੋਟਲਸ ਦੀ ਚੈਕਿੰਗ ਕੀਤੀ ਸੀ। ਕੱਲ੍ਹ ਰਾਤ ਅਸੀਂ ਤੇਤੀ ਹੋਟਲਸ ਦੀ ਜਿਹੜੀ ਆ ਚੈਕਿੰਗ ਕੀਤੀ ਹੈ। ਸੋ ਚੈਕਿੰਗ ਦੌਰਾਨ ਕੱਲ੍ਹ ਸਾਨੂੰ ਤਿੰਨ ਹੋਟਲਸ ਅਜਿਹੇ ਮਿਲੇ ਨੇ ਜਿਹੜੇ ਕਿ ਟੂਰਿਸਟ ਦਾ ਜਿਹੜਾ ਰਿਕਾਰਡ ਜਿਹੜਾ ਨਹੀਂ ਸੀ ਮੇਨਟੇਨ ਕਰ ਰਹੇ, ਜਿਨ੍ਹਾਂ ਦੇ ਉੱਪਰ ਦੋ ਸੌ ਤੇਈ ਬੀ ਐਨ ਐਸ ਤਹਿਤ ਮੁਕੱਦਮਾ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਆ। ਇਸ ਦੇ ਵਿੱਚ ਪਹਿਲਾ ਮੁਕੱਦਮਾ ਨੰਬਰ ਦੋ ਸੌ ਤੇਤੀ ਜਿਹੜਾ ਹੋਟਲ ਐਸ ਕੇ ਮਾਣਾ ਸਿੰਘ ਰੋਡ ਵਿਖੇ ਦਰਜ ਰਜਿਸਟਰ ਕਰਕੇ ਉਸ ਦੇ ਮੈਨੇਜਰ ਨਿਖਿਲ ਨੂੰ ਗ੍ਰਿਫਤਾਰ ਕੀਤਾ ਗਿਆ ਆ। ਦੂਸਰਾ ਮੁਕੱਦਮਾ ਨੰਬਰ ਦੋ ਸੌ ਚੌਂਤੀ ਹੋਟਲ ਜੇ ਕੇ ਅਖਾੜਾ ਛੱਤੇਵਾਲਾ ਵਿਖੇ ਦਰਜ ਰਜਿਸਟਰ ਕਰਕੇ ਇਸ ਦੇ ਮੈਨੇਜਰ ਅਮਰ ਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੇ ਤੀਸਰਾ ਮੁਕੱਦਮਾ ਨੰਬਰ ਦੋ ਸੌ ਪੈਂਤੀ ਜਿਹੜਾ ਚੌਂਕ ਬਾਬਾ ਭੋੜੀਵਾਲਾ ਵਿਖੇ ਹੋਟਲ ਟੀ ਪੁਆਇੰਟ ਵਿਖੇ ਦਰਜ ਰਜਿਸਟਰ ਕਰਕੇ ਇਸ ਦੇ ਮੈਨੇਜਰ ਗੁਰੂ ਪ੍ਰਹਲਾਦ ਸਿੰਘ ਨੂੰ ਗ੍ਰਿਫਤਾਰ ਜਿਹੜਾ ਕੀਤਾ ਗਿਆ ਆ। ਤੇ ਆਉਣ ਵਾਲੇ ਦਿਨਾਂ 'ਚ ਵੀ ਇਸੇ ਤਰ੍ਹਾਂ ਹੀ ਜਿਹੜੀ ਸਖਤੀ ਨਾਲ ਚੈਕਿੰਗ ਜਿਹੜੀ ਜਾਰੀ ਰਹੇਗੀ ਤੇ ਹੋਟਲਸ ਵਾਲਿਆਂ ਨੂੰ ਦੁਬਾਰਾ ਅਸੀਂ ਅਪੀਲ ਕਰਦੇ ਹਾਂ ਕਿ ਬਿਲਕੁਲ ਜਿਹੜਾ ਪ੍ਰੋਪਰ ਰਿਕਾਰਡ ਜਿਹੜਾ ਟੂਰਿਸਟ ਦਾ ਮੇਨਟੇਨ ਕੀਤਾ ਜਾਵੇ, ਤਾਂ ਕਿ ਕੋਈ ਵੀ ਜਿਹੜੀ ਅਣਸੁਖਾਵੀਂ ਘਟਨਾ ਜਿਹੜੀ ਆ ਇਸ ਤਿਉਹਾਰਾਂ ਦੇ ਸੀਜ਼ਨ ਦੌਰਾਨ ਜਿਹੜੀ ਸ਼ਹਿਰ ਵਿੱਚ ਨਾ ਵਾਪਰ ਸਕੇ ਤੇ ਨਾ ਹੀ ਕੋਈ ਇਲੀਗਲ ਐਕਟੀਵਿਟੀ ਜਿਹੜੀ ਆ ਹੋਟਲ ਦੇ ਵਿੱਚ ਜਿਹੜੀ ਚਲਾਈ ਜਾਵੇ।
ਪਰ ਸਰ, ਤੁਹਾਡੇ ਵੱਲੋਂ ਕਈ ਵਾਰ ਹੋਟਲ ਵਾਲਿਆਂ ਨੂੰ ਕਿਹਾ ਗਿਆ ਕਿ ਆਪਣੇ ਹੋਟਲ ਦੇ ਵਿੱਚ ਪ੍ਰਿੰਟਰ ਜ਼ਰੂਰ ਰੱਖਿਆ ਜਾਵੇ, ਜੇਕਰ ਕੋਈ ਆਉਂਦਾ ਤਾਂ ਉਸ ਦੀ ਆਈਡੀ ਨੂੰ ਨਾਲ ਦੇ ਨਾਲ ਕਾਪੀ ਕਰਕੇ ਰੱਖਿਆ ਜਾਵੇ।
ਬਿਲਕੁਲ ਜੀ, ਇਹ ਅਸੀਂ ਇਹਨਾਂ ਨੂੰ ਹਦਾਇਤ ਕੀਤੀ ਹੈ ਕਿ ਜਿੰਨੇ ਵੀ ਟੂਰਿਸਟ ਰਹਿ ਕੇ ਜਾਂਦੇ ਨੇ, ਉਹਨਾਂ ਦੀ ਇੱਕ ਫਾਈਲ ਮੇਨਟੇਨ ਕਰਕੇ ਰਿਕਾਰਡ ਜਿਹੜਾ ਉਹਨਾਂ ਦਾ ਆਧਾਰ ਕਾਰਡ ਦਾ ਜਾਂ I D proof ਦਾ ਜ਼ਰੂਰ ਰੱਖਿਆ ਜਾਵੇ, ਤਾਂ ਕਿ ਜਦੋਂ ਵੀ ਸਾਨੂੰ ਬਾਅਦ ਵਿੱਚ ਵੀ ਕਿਤੇ ਲੋੜ ਪਵੇ ਤਾਂ ਅਸੀਂ ਉਸ ਰਿਕਾਰਡ ਨੂੰ ਜਿਹੜਾ ਚੈੱਕ ਕਰ ਸਕੀਏ।
ਜੇਕਰ ਫੋਨ ਦੇ ਵਿੱਚ ਆਪਣੇ ਉਹ ਆਈਡੀ ਰੱਖਦੇ ਨੇ, ਫਿਰ ਵੀ ਕਾਰਵਾਈ ਕੀਤੀ ਜਾਏਗੀ ਜੀ ਉਹਨਾਂ ਦੇ ਉੱਪਰ?
ਬਿਲਕੁਲ, ਜਿਹੜੇ ਫੋਨ ਵਿੱਚ ਕੁਝ I D ਰੱਖ ਲੈਂਦੇ ਨੇ ਤੇ ਉਹ ਬਾਅਦ ਵਿੱਚ ਜਿਹੜੀ I D ਆ ਮਿਲਦੀ ਨਹੀਂ ਆ ਜਾਂ ਡਿਲੀਟ ਹੋ ਜਾਂਦੀ ਹੈ, ਤੇ ਉਹ ਉਸ ਕਾਰਨ ਜਿਹੜੀ ਤਫਤੀਸ਼ ਦੌਰਾਨ ਜਾਂ ਕਿਸੇ ਵੀ ਕੋਈ ਜਾਣਕਾਰੀ ਹਾਸਲ ਕਰਨ ਵਿੱਚ ਮੁਸ਼ਕਲ ਆਉਂਦੀ ਹੈ।
ਕਈ ਹੋਟਲ ਵਾਲੇ ਆਧਾਰ ਕਾਰਡ ਫਿਜ਼ੀਕਲ ਰੱਖ ਕੇ ਜਾਣ ਲੱਗਿਆਂ ਟੂਰਿਸਟ ਨੂੰ ਵਾਪਸ ਕਰ ਦਿੰਦੇ ਨੇ, ਉਹਦੇ ਵਿੱਚ ਵੀ ਜਿਹੜਾ ਆ ਰਿਕਾਰਡ ਜਿਹੜਾ ਮੁੜ ਕੇ ਅਵੇਲੇਬਲ ਨਹੀਂ ਹੁੰਦਾ।
ਤਾਂ ਸਰ, ਤਿਉਹਾਰਾਂ ਨੂੰ ਲੈ ਕੇ ਹੋਟਲਾਂ ਦੇ ਵਿੱਚ ਜੂਆ ਜਿਹੜਾ ਚੱਲਦਾ, ਤਾਂ ਉਸ ਨੂੰ ਲੈ ਕੇ ਕੀ ਹਦਾਇਤ ਜਾਰੀ ਕੀਤੀ ਗਈ ਹੈ ਇਹਨਾਂ ਹੋਟਲਾਂ ਵਾਲਿਆਂ ਨੂੰ?
ਬਿਲਕੁਲ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਜਿੱਥੇ ਵੀ ਕਿਤੇ ਹੋਟਲ ਦੇ ਵਿੱਚ ਜੂਆ ਖੇਡਣਾ ਪਾਇਆ ਗਿਆ ਤਾਂ ਹੋਟਲ ਵਾਲਿਆਂ ਨੂੰ ਜਿਹੜਾ ਮੁਕੱਦਮਾ ਦੇ ਵਿੱਚ ਨਾਮਜ਼ਦ ਕੀਤਾ ਜਾਵੇਗਾ।
ਤਾਂ ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆਪਣੇ ਵੱਲੋਂ ਦੀਵਾਲੀ ਨੂੰ ਲੈ ਕੇ ਤੁਸੀਂ?
ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਜਿਹੜੀ ਦੀਵਾਲੀ ਆਪਣੇ ਪਰਿਵਾਰ ਦੇ ਨਾਲ ਜਿਹੜੀ ਸੇਫ ਦੀਵਾਲੀ, ਗ੍ਰੀਨ ਦੀਵਾਲੀ ਜਿਹੜੀ ਮਨਾਈ ਜਾਵੇ, ਇੱਕ ਤਾਂ ਪੋਲਿਊਸ਼ਨ ਰਹਿਤ ਮਨਾਈ ਜਾਵੇ ਅਤੇ ਜੂਆ ਖੇਡ ਕੇ ਆਰਥਿਕ ਜਿਹੜੀ ਆ ਜਿਹੜੀ ਆਪਾਂ ਨੁਕਸਾਨ ਆਪਣੇ ਪਰਿਵਾਰ ਦਾ ਕਰ ਰਹੇ ਹਾਂ ਉਹ ਨਾ ਹੋ ਸਕੇ ਅਤੇ ਖੁਸ਼ਹਾਲ ਜਿਹੜੀ ਦੀਵਾਲੀ ਜਿਹੜੀ ਮਨਾਈ ਜਾਵੇ।